ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਉੱਤੇ ਸਾਰਿਆਂ ਦਾ ਸਵਾਗਤ ਹੈ। ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ, PRTC ਦੀ ਇੱਕ vacancy ਆਈ ਹੈ ਡਰਾਈਵਰ ਤੇ ਮਤਲਬ ਕਿ ਕੰਡਕਟਰ ਦੀ। ਉਹ vacancy ਤੁਸੀਂ ਕਿਸੇ ਵੀ ਇੰਟਰਨੈਟ ਕੈਫੇ ਉੱਤੇ ਜਾ ਕੇ ਮਤਲਬ ਕਿ ਭਰ ਸਕਦੇ ਹੋ। ਤਾਂ ਉਸ ਦਾ ਆਧਾਰ ਕਾਰਡ ਤੇ ਹੋਰ ਡਾਕੂਮੈਂਟ ਵਗੈਰਾ ਲੱਗਣਗੇ, ਨਾਲ ਫੋਟੋ, ਸਿਗਨੇਚਰ। ਤਾਂ ਉਹ vacancy ਬਹੁਤ ਵਧੀਆ vacancy ਆ, PRTC ਦੀ ਡਰਾਈਵਰ ਤੇ ਕੰਡਕਟਰ ਦੀ ਪੋਸਟ ਆ। ਉਹ vacancy ਤੁਸੀਂ ਕਿਸੇ ਵੀ ਇੰਟਰਨੈਟ ਕੈਫੇ ਉੱਤੇ ਜਾ ਕੇ ਭਰ ਸਕਦੇ ਹੋ। ਤਾਂ ਉਹਦੀ ਜਿਹੜੀ ਲਾਸਟ ਡੇਟ ਆ, ਉਹ 5 ਮਈ 2025 ਹੈ। 5 ਵਜੇ ਤੱਕ ਉਹ ਫਾਰਮ ਜਿਹੜੇ ਫਿਲ ਹੋਣਗੇ। ਤੇ ਆਪਣਾ ਉਹਦੇ ਲਈ ਤੁਹਾਡੇ ਕੋਲ 5 ਸਾਲ ਦਾ ਐਕਸਪੀਰੀਅੰਸ ਸਰਟੀਫਿਕੇਟ ਹੋਣਾ ਚਾਹੀਦਾ ਵਾ ਤੇ ਹੈਵੀ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਵਾ। ਤਾਂ ਉਹ ਜਿਹੜੀ ਪੋਸਟ ਆ, ਕਿਸੇ ਵੀ ਇੰਟਰਨੈਟ ਕੈਫੇ ਉੱਤੇ ਜਾ ਕੇ ਤੁਸੀਂ ਫਿਲ ਕਰ ਸਕਦੇ ਹੋ। ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ ਜੀ। ਧੰਨਵਾਦ।